ਗੁਰੂ ਪਿਆਰਿਓ, ਜੋ ਆਪ ਜੀ ਦੇ ਨਾਲ ਮੇਰੇ ਜਗਤ ਪਿਤਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਇਤਿਹਾਸ ਦੀ ਲੜੀਵਾਰ ਵਿਚਾਰ ਕੀਤੀ ਜਾ ਰਹੀ ਹੈ। ਕੱਲ੍ਹ ਦੇ ਦੀਵਾਨ ਵਿੱਚ, ਵੀਡੀਓ ਵਿੱਚ ਆਪ ਜੀ ਨੇ ਸੁਣਿਆ ਕਿ ਕਿਵੇਂ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਦੇਣ ਦੇ ਸਮੇਂ ਭਾਈ ਸਾਹਿਬ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਸਾਹਿਬ ਮਹਾਰਾਜ ਬਣਾਇਆ। ਪਰ ਗੁਰੂ ਨਾਨਕ ਮਹਾਰਾਜ ਜੀ ਨੇ ਮਾਤਾ ਸੁਲੱਖਣੀ ਜੀ ਨੂੰ, ਬਾਬਾ ਬੁੱਢਾ ਸਾਹਿਬ ਜੀ ਨੂੰ, ਹੋਰ ਜਿੰਨੇ ਗੁਰਸਿੱਖ ਜਾਂ ਸੰਗਤਾਂ ਸਨ ਜਾਂ ਆਪ ਜੀ ਦੇ ਸੁਪੁੱਤਰ ਬਾਬਾ ਸ੍ਰੀ ਚੰਦ ਜਾਂ ਬਾਬਾ ਲਖਮੀ ਦਾਸ ਸਨ, ਉਹਨਾਂ ਨੂੰ ਇਹ ਸਪਸ਼ਟ ਕਰਾ ਦਿੱਤਾ ਸੀ ਵੀ ਭਾਈ ਗੁਰਤਾ ਗੱਦੀ ਦਾ ਅਸਲੀ ਹੱਕਦਾਰ ਕੌਣ ਹੈ। ਤੇ ਗੁਰੂ ਪਿਆਰਿਓ, ਉਹ ਵੀਡੀਓ ਤੁਹਾਡੇ ਨਾਲ ਕੱਲ੍ਹ ਸਾਂਝੀ ਕੀਤੀ ਹੈ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਸੁਣੀ, ਕਿਰਪਾ ਕਰਕੇ ਜ਼ਰੂਰ ਸੁਣੋ, ਕਿਉਂਕਿ ਗੁਰੂ ਨਾਨਕ ਮਹਾਰਾਜ ਜੀ ਨੇ ਸਪਸ਼ਟ ਕਰ ਦਿੱਤਾ ਸੀ ਕਿ ਕੱਲ੍ਹ ਨੂੰ ਮੇਰੇ ਬੱਚਿਆਂ ਵਿੱਚ, ਮੇਰੇ ਪੁੱਤਰਾਂ ਵਿੱਚ, ਮੇਰੇ ਗੁਰਸਿੱਖਾਂ ਵਿੱਚ ਲੜਾਈ ਝਗੜਾ ਨਾ ਹੋਵੇ। ਕੱਲ੍ਹ ਨੂੰ ਕੋਈ ਇਹ ਨਾ ਕਵੇ ਕਿ ਗੁਰਤਾ ਗੱਦੀ ਦਾ ਹੱਕਦਾਰ ਇਹ ਸੀ ਤਾਂ ਭਾਈ ਲਹਿਣੇ ਨੂੰ ਕਿਉਂ ਦਿੱਤੀ ਹੈ। ਤੇ ਉਹ ਵੀਡੀਓ ਸੁਣੋ, ਤੁਹਾਡੇ ਸਾਰੇ ਸ਼ੰਕੇ ਦੂਰ ਹੋ ਜਾਣਗੇ। ਸੋ ਗੁਰੂ ਪਿਆਰਿਓ, ਅੱਜ ਜਿਹੜਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨਾ ਹੈ, ਉਹ ਇਤਿਹਾਸ ਹੈ ਗੁਰੂ ਨਾਨਕ ਮਹਾਰਾਜ ਜੀ ਨੇ ਲੁੱਟੇ ਜਾਂਦੇ ਕਿਰਤੀਆਂ ਨੂੰ ਬਚਾਇਆ, ਉਪਦੇਸ਼ ਦਿੱਤਾ। ਕਲਯੁਗ ਪਾਂਡੇ ਦੀ ਇਹ ਸਾਖੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਕਲਯੁਗ ਪਾਂਡਾ ਜਿਹੜਾ ਜਗਨਨਾਥਪੁਰੀ ਦੇ ਵਿੱਚ ਅੱਖਾਂ ਬੰਦ ਕਰਕੇ ਲੋਕਾਂ ਦੇ ਵਿੱਚ ਢੋਂਗ ਰਚ ਰਿਹਾ ਸੀ, ਜਿਹੜਾ ਕਹਿ ਰਿਹਾ ਸੀ ਕਿ ਮੈਨੂੰ ਤਰਲੋਕੀ ਦੇ ਦਰਸ਼ਨ ਹੁੰਦੇ ਨੇ। ਕਿਉਂ ਕਹਿ ਰਿਹਾ ਸੀ? ਕਿਉਂਕਿ ਇਹਨੇ ਲੋਕਾਂ ਤੋਂ ਪੈਸੇ ਬਟੋਰਨੇ ਸੀ, ਪੈਸੇ ਲੁੱਟਣੇ ਸੀ। ਜਿਹੜੇ ਆਮ ਭੋਲੇ ਭਾਲੇ ਕਿਰਤੀ ਲੋਕ ਸਨ, ਉਹਨਾਂ ਨੂੰ ਇਹ ਲੁੱਟਦਾ ਸੀ। ਕੀ ਕਹਿੰਦਾ ਸੀ ਕਿ ਮੈਨੂੰ ਪਿਛਲਾ ਜਨਮ ਵੀ ਦਿਸਦਾ ਹੈ, ਮੈਨੂੰ ਹੋਣ ਵਾਲਾ ਜਨਮ ਤਾਂ ਪਤਾ ਹੀ ਹੈ, ਭਵਿੱਖ ਵਾਲਾ ਵੀ ਮੈਨੂੰ ਪਤਾ ਲੱਗਦਾ ਹੈ। ਕਿਸੇ ਨੇ ਕੁਝ ਪੁੱਛਣਾ ਹੋਵੇ ਤਾਂ ਮੈਂ ਤੁਹਾਨੂੰ ਪੁੱਛਿਆ ਦੇ ਸਕਦਾ। ਤੇ ਗੁਰੂ ਪਿਆਰਿਓ, ਭਵਿੱਖ ਵਿੱਚ ਕੀ ਹੋਣਾ ਕੀ ਨਹੀਂ ਹੋਣਾ ਇਹ ਕਿਸੇ ਨੂੰ ਵੀ ਨਹੀਂ ਪਤਾ। ਜਿਵੇਂ ਹੁਣ ਕਰੋਨਾ ਬਿਮਾਰੀ ਆਈ ਹੈ ਨਾ, ਆਪਾਂ ਸਾਰਿਆਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਦੇਖਿਆ ਕਿ ਕਿਵੇਂ ਸਾਡੇ ਪੂਰੇ ਦੇਸ਼ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿਹੜੀ ਕਰੋਨਾ ਬਿਮਾਰੀ ਫੈਲੀ ਸੀ। ਸੱਚ ਸੀ ਜਾਂ ਝੂਠ ਸੀ, ਆਪਾਂ ਇਸ ਪਾਸੇ ਨਹੀਂ ਜਾਣਾ, ਪਰ ਲੋਕ ਇੱਕ ਵਾਰ ਹਿਲਾ ਦਿੱਤੇ ਸੀ, ਕੰਮਕਾਰ ਸਭ ਠੱਪ ਹੋ ਗਏ ਸੀ। ਤੇ ਗੁਰੂ ਪਿਆਰਿਓ, ਕਿਸੇ ਨੇ ਭਵਿੱਖਬਾਣੀ ਨਹੀਂ ਕੀਤੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਡਾਊਨ ਲੱਗੇਗਾ। ਕੀਤੀ ਕਿਸੇ ਨੇ ਭਵਿੱਖਬਾਣੀ? ਕਿਸੇ ਨੇ ਕੋਈ ਭਵਿੱਖਬਾਣੀ ਨਹੀਂ ਕੀਤੀ, ਕਿਸੇ ਨੇ ਨਹੀਂ ਸੀ ਦੱਸਿਆ। ਤੇ ਗੁਰੂ ਪਿਆਰਿਓ, ਬਸ ਅੱਜ ਵੀ ਕਈ ਐਸੇ ਲੋਕ ਨੇ ਜਿਹੜੇ ਕਿਰਤੀਆਂ ਦੀ ਲੁੱਟ ਕਰ ਰਹੇ ਨੇ। ਕਿਉਂ ਲੁੱਟ ਕਰ ਰਹੇ ਨੇ? ਕਿ ਤੁਹਾਡਾ ਅਸੀਂ ਭਵਿੱਖ ਦੱਸ ਦਿਆਂਗੇ, ਤੁਹਾਡਾ ਹੱਲ ਦੋ ਮਿੰਟਾਂ ਦੇ ਵਿੱਚ ਕਰ ਦਿਆਂਗੇ, ਦਸ ਮਿੰਟਾਂ ਦੇ ਵਿੱਚ ਕਰ ਦਿਆਂਗੇ। ਇਸ਼ਤਿਹਾਰਾਂ ਦੇ ਵਿੱਚ ਦੇਖਦੇ ਹਾਂ, ਅਖਬਾਰਾਂ 'ਚ ਦੇਖਦੇ ਹਾਂ ਨਾ, ਅੱਜ ਕੱਲ੍ਹ ਤਾਂ ਟੈਲੀਵਿਜ਼ਨਾਂ ਅਤੇ ਮੋਬਾਈਲਾਂ 'ਤੇ ਵੀ ਆਉਂਦਾ ਕਿ ਤੁਹਾਡਾ ਹੱਲ ਅੱਧੇ ਮਿੰਟ ਦੇ ਵਿੱਚ ਹੋ ਜਾਏਗਾ, ਸਾਡੇ ਨਾਲ ਸੰਪਰਕ ਕਰੋ। ਤੇ ਗੁਰੂ ਪਿਆਰਿਓ, ਉਹ ਸਿਰਫ ਤੇ ਸਿਰਫ ਪੈਸੇ ਕਮਾਉਣ ਲਈ ਕਰ ਰਹੇ ਨੇ, ਜਦ ਕਿ ਆਉਣ ਵਾਲੇ ਭਵਿੱਖ ਬਾਰੇ ਕਿਸੇ ਨੂੰ ਵੀ ਨਹੀਂ ਪਤਾ। ਤੇ ਗੁਰੂ ਨਾਨਕ ਮਹਾਰਾਜ ਜੀ ਨੇ ਤਾਂ ਸਾਨੂੰ ਕਿਰਤੀਆਂ ਨੂੰ ਬਚਾਇਆ ਸੀ ਕਿ ਤੁਹਾਡੀ ਕੀਤੀ ਹੋਈ ਜਿਹੜੀ ਮਿਹਨਤ ਹੈ, ਕਮਾਈ ਹੈ, ਦਸਾਂ ਨੋਹਾਂ ਦੀ ਕਿਰਤ ਹੈ, ਉਹਨੂੰ ਕੋਈ ਲੁੱਟੇ ਨਾ ਭਾਈ। ਉਹ ਤੁਹਾਡੇ ਤੋਂ ਕੋਈ ਧੋਖੇ ਨਾਲ ਧਰਮ ਦਾ ਨਾਮ ਲੈ ਕੇ ਤੁਹਾਨੂੰ ਇਹ ਕਹਿ ਕੇ ਕਿ ਤੁਹਾਨੂੰ ਅਗਲੇ ਜਨਮ ਬਾਰੇ ਸਾਰਾ ਦੱਸ ਦਿਆਂਗੇ, ਪਿਛਲੇ ਜਨਮ ਬਾਰੇ ਦੱਸ ਦਿਆਂਗੇ, ਲੁੱਟ ਸਕਦਾ ਹੈ। ਤਾਂ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਜੀ ਨੇ ਜੀਵਨ ਦੇ ਵਿੱਚ ਯਾਤਰਾਵਾਂ ਕਰਕੇ, ਉਦਾਸੀਆਂ ਕਰਕੇ ਇਸ ਮਨੁੱਖਤਾ ਨੂੰ ਸਮਝਾਇਆ। ਸਤਿਗੁਰ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਜਗਨਨਾਥਪੁਰੀ ਦੀ ਧਰਤੀ ਤੇ ਪਹੁੰਚਦੇ ਨੇ। ਉੱਥੋਂ ਦਾ ਇੱਕ ਕਲਯੁਗ ਪਾਂਡਾ ਸੀ ਜਿਹੜਾ ਲੋਕਾਂ ਦੇ ਸਾਹਮਣੇ ਚੌਂਕੜਾ ਮਾਰ ਕੇ ਬੈਠਾ ਸੀ। ਬਹੁਤ ਸਾਰੇ ਲੋਕਾਂ ਨੂੰ ਇਕੱਤਰ ਕੀਤਾ ਹੋਇਆ ਸੀ, ਉਹਦੇ ਸੇਵਕ ਵੀ ਬਣਾਏ ਹੋਏ ਸਨ ਜਿਨ੍ਹਾਂ ਨੂੰ ਉਹ ਪੈਸੇ ਦਿੰਦਾ ਸੀ। ਤੇ ਉਹਦੇ ਸੇਵਕ ਕਹਿੰਦੇ ਸੀ, ਕਹਿੰਦੇ ਇਹ ਜਿਹੜੇ ਸਾਡੇ ਪਾਂਡਾ ਜੀ ਹਨ, ਇਹਨਾਂ ਨੂੰ ਤਰਲੋਕੀ ਦਿਸਦੀ ਹੈ, ਭਾਵ ਸ਼ਿਵਪੁਰੀ ਵੀ ਦਿਖਦੀ ਹੈ, ਬ੍ਰਹਮਪੁਰੀ ਵੀ ਦਿਖਦੀ ਹੈ, ਬਿਸ਼ਨਪੁਰੀ ਵੀ ਦਿਖਦੀ ਹੈ। ਤਿੰਨ ਲੋਕ ਇਹਨਾਂ ਨੂੰ ਦਿਖਦੇ ਨੇ। ਜੇ ਤੁਸੀਂ ਕਿਸੇ ਨੇ ਪੁੱਛਿਆ ਲੈਣੀ ਹੈ, ਭਵਿੱਖ ਬਾਰੇ ਪੁੱਛਣਾ ਹੈ, ਤਾਂ ਤੁਹਾਨੂੰ ਇਹ ਦੱਸ ਦੇਣਗੇ। ਬਹੁਤ ਸਾਰੇ ਲੋਕ ਜਿਹੜੇ ਭਵਿੱਖ ਪੁੱਛਣ ਆਏ ਸਨ, ਉਹਨਾਂ ਨੂੰ ਇਹ ਸ਼ਰਤ ਰੱਖੀ ਗਈ ਸੀ ਕਿ ਜਿਹੜਾ ਸਾਹਮਣੇ ਲੋਟਾ ਪਿਆ, ਪਹਿਲਾਂ ਉਹਦੇ ਵਿੱਚ ਮਾਇਆ ਪਾਓ, ਪੈਸੇ ਪਾਓ, ਫਿਰ ਪੁੱਛੋ। ਤੇ ਅੱਜ ਵੀ ਇਸ ਤਰ੍ਹਾਂ ਹੋ ਰਿਹਾ। ਗੁਰੂ ਪਿਆਰੋ, ਅੱਜ ਤਾਂ ਵੱਡੇ ਵੱਡੇ ਹਾਲ ਬਣਾਏ ਹੋਏ ਨੇ ਇਹਨਾਂ ਪੁੱਛਿਆ ਦੇਣ ਵਾਲਿਆਂ ਨੇ, ਉੱਥੇ ਟਿਕਟਾਂ ਰੱਖੀਆਂ ਹੋਈਆਂ ਨੇ। ਤੁਸੀਂ ਟਿਕਟ ਲਵੋ ਤੇ ਤੁਸੀਂ ਅੰਦਰ ਐਂਟਰੀ ਕਰ ਸਕਦੇ ਹੋ ਜੇ ਕੋਈ ਪੁੱਛਿਆ ਲੈਣੀ ਹੈ ਅੱਜ ਦੇ ਬਾਬਿਆਂ ਤੋਂ, ਅੱਜ ਦੇ ਸਿਆਣਿਆਂ ਤੋਂ। ਜੇ ਤੁਸੀਂ ਮਾਈਕ ਦੇ ਵਿੱਚ ਬੋਲਣਾ ਜਾਂ ਪੁੱਛਿਆ ਲੈਣੀ, ਉਹਦੇ ਅਲੱਗ ਪੈਸੇ ਲੱਗਦੇ ਆ। ਇਸ ਤਰ੍ਹਾਂ ਲੁੱਟਿਆ ਜਾ ਰਿਹਾ ਹੈ। ਖੈਰ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਵੇਖ ਲੈਂਦੇ ਨੇ ਤੇ ਗੁਰੂ ਨਾਨਕ ਮਹਾਰਾਜ ਜੀ ਤਾਂ ਸਮਝ ਜਾਂਦੇ ਨੇ। ਭਾਈ ਮਰਦਾਨਾ ਜੀ ਕਹਿੰਦੇ, ਪਾਤਸ਼ਾਹ ਜੀ ਉਹ ਕੀ ਹੋ ਰਿਹਾ? ਗੁਰੂ ਨਾਨਕ ਮਹਾਰਾਜ ਕਹਿੰਦੇ, ਕਿਰਤੀਆਂ ਦੀ ਲੁੱਟ ਹੋ ਰਹੀ ਹੈ। ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਇਹ ਗੱਲ ਆਖੀ ਤਾਂ ਭਾਈ ਮਰਦਾਨਾ ਕਹਿੰਦਾ, ਸੱਚੇ ਪਾਤਸ਼ਾਹ ਕਰੋ ਕਿਰਪਾ, ਫਿਰ ਸਮਝਾਓ ਇਸ ਲੋਕਾਂ ਨੂੰ, ਇਸ ਕਲਯੁਗ ਪਾਂਡੇ ਨੂੰ ਵੀ ਸਿੱਧੇ ਰਾਹ ਪਾਓ ਤਾਂ ਜੋ ਇਹ ਵੀ ਕਿਰਤ ਕਰਨ ਲੱਗ ਜੇ। ਗੁਰੂ ਨਾਨਕ ਮਹਾਰਾਜ ਜੀ ਨੇ ਭਾਈ ਮਰਦਾਨੇ ਨੂੰ ਇਸ਼ਾਰਿਆਂ ਨਾਲ ਸਮਝਾ ਦਿੱਤਾ। ਗੁਰੂ ਨਾਨਕ ਮਹਾਰਾਜ ਤੇ ਭਾਈ ਮਰਦਾਨਾ ਜੀ ਉਸ ਕਲਯੁਗ ਪਾਂਡੇ ਕੋਲ ਚਲੇ ਜਾਂਦੇ ਨੇ। ਕਲਯੁਗ ਪਾਂਡੇ ਕੋਲ ਜਾ ਕੇ ਜਦੋਂ ਸੁਣਦੇ ਨੇ ਕਿ ਇਹ ਤਰਲੋਕੀ ਬਾਰੇ ਜਾਣਦਾ ਹੈ, ਤਰਲੋਕੀ ਬਾਰੇ ਦੱਸਦਾ ਹੈ, ਤਾਂ ਗੁਰੂ ਨਾਨਕ ਮਹਾਰਾਜ ਉੱਥੇ ਕਹਿੰਦੇ ਨੇ, ਕਹਿੰਦੇ ਇਹ ਜਿਹੜੇ ਨੇ ਕਲਯੁਗ ਪਾਂਡਾ ਜੀ, ਇਹਨਾਂ ਨੂੰ ਤਰਲੋਕੀ ਦਿਸਦੀ ਹੈ, ਇਹਨਾਂ ਨੂੰ ਤਿੰਨ ਲੋਕ ਦਿਸਦੇ ਨੇ, ਇਹਨਾਂ ਨੂੰ ਭਵਿੱਖ ਦਿਸਦਾ ਹੈ, ਤੇ ਇਹ ਗੱਲ ਸੱਚੀ ਹੈ ਜਾਂ ਝੂਠੀ ਹੈ ਇਹ ਤੁਹਾਨੂੰ ਹੁਣੇ ਹੀ ਪਤਾ ਲੱਗ ਜਾਏਗਾ, ਕਿਉਂਕਿ ਇਹ ਹੁਣ ਅੱਖਾਂ ਮੀਚਣਗੇ। ਤੇ ਗੁਰੂ ਪਿਆਰੇ, ਜਦੋਂ ਗੁਰੂ ਨਾਨਕ ਮਹਾਰਾਜ ਨੇ ਇੰਨੀ ਗੱਲ ਆਖੀ ਤਾਂ ਕਲਯੁਗ ਪਾਂਡੇ ਨੇ ਅੱਖਾਂ ਮੀਚ ਲਈਆਂ, ਅੱਖਾਂ ਬੰਦ ਕਰ ਲਈਆਂ। ਤੇ ਜਦੋਂ ਅੱਖਾਂ ਬੰਦ ਕੀਤੀਆਂ, ਜਿਵੇਂ ਗੁਰੂ ਨਾਨਕ ਮਹਾਰਾਜ ਜੀ ਨੇ ਭਾਈ ਮਰਦਾਨੇ ਨੂੰ ਸਮਝਾਇਆ ਸੀ, ਪਰ ਭਾਈ ਮਰਦਾਨਾ ਜੀ ਨੇ ਹੁਣ ਕੀ ਕੀਤਾ, ਉਹ ਜਿਹੜਾ ਕਲਯੁਗ ਪਾਂਡੇ ਦੇ ਅੱਗੇ ਲੋਟਾ ਰੱਖਿਆ ਸੀ ਨਾ, ਉਹ ਲੋਟਾ ਚੁੱਕ ਕੇ ਪਿੱਛੇ ਝਾੜੀਆਂ ਦੇ ਵਿੱਚ ਲੁਕੋ ਜਾਂਦਾ। ਤੇ ਜਦੋਂ ਗੁਰੂ ਪਿਆਰਿਓ ਉਹ ਲੋਟਾ ਝਾੜੀਆਂ ਦੇ ਵਿੱਚ ਲੁਕੋ ਜਾਂਦਾ, ਤੇ ਜਦੋਂ ਕਲਯੁਗ ਪਾਂਡੇ ਨੇ ਅੱਖਾਂ ਖੋਲੀਆਂ ਤਾਂ ਉਹਦੇ ਸਾਹਮਣੇ ਉਹਦਾ ਮਾਇਆ ਵਾਲਾ, ਪੈਸਿਆਂ ਵਾਲਾ ਉਹ ਲੋਟਾ ਹੀ ਗਾਇਬ ਹੋ ਗਿਆ ਤੇ ਉਹ ਹੈਰਾਨ ਹੋ ਗਿਆ ਵੀ ਇਹ ਕਿੱਥੇ ਚਲੇ ਗਿਆ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਤੁਹਾਨੂੰ ਨਹੀਂ ਯਕੀਨ ਆਉਂਦਾ ਨਾ, ਤੁਸੀਂ ਨਹੀਂ ਮੰਨਦੇ ਕਿ ਇਹਨਾਂ ਨੂੰ ਤਰਲੋਕੀ ਨਹੀਂ ਦਿਸਦੀ, ਹੁਣ ਦੇਖੋ ਇਹਨਾਂ ਨੂੰ ਤਰਲੋਕੀ ਦਿਸਦੀ ਹੈ। ਦੇਖੋ ਇਹਨਾਂ ਦਾ ਸਾਹਮਣੇ ਲੋਟਾ ਪਿਆ ਸੀ ਨਾ, ਇਹਨਾਂ ਦਾ ਲੋਟਾ ਦੱਸਣਗੇ ਹੁਣ ਵੀ ਲੋਟਾ ਮੇਰਾ ਕਿੱਥੇ ਹੈ। ਤੇ ਗੁਰੂ ਪਿਆਰਿਓ, ਕਲਯੁਗ ਪਾਂਡੇ ਨੂੰ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਪਾਂਡਾ ਜੀ ਤੁਸੀਂ ਅੱਖਾਂ ਬੰਦ ਕਰਕੇ ਦੱਸੋ ਤੁਹਾਡਾ ਲੋਟਾ ਕਿੱਥੇ ਹੈ। ਤੇ ਗੁਰੂ ਪਿਆਰਿਓ, ਕਲਯੁਗ ਪਾਂਡਾ ਅੱਖਾਂ ਬੰਦ ਕਰਦਾ। ਹੁਣ ਅੱਖਾਂ ਜਦੋਂ ਬੰਦ ਕਰਦਾ, ਹੁਣ ਉਹ ਤਾਂ ਪਖੰਡੀ ਸੀ, ਝੂਠ ਬੋਲਦਾ ਸੀ, ਪਤਾ ਨਹੀਂ ਸੀ ਵੀ ਮੈਨੂੰ ਤਰਲੋਕੀ ਦਿਖਦੀ ਹੈ ਜਾਂ ਸ਼ਿਵਪੁਰੀ ਦਿਖਦੀ ਹੈ ਜਾਂ ਬ੍ਰਹਮਪੁਰੀ ਦਿਖਦੀ ਹੈ ਜਾਂ ਬਿਸ਼ਨਪੁਰੀ ਦਿਖਦੀ ਆ। ਉਹ ਤਾਂ ਸਿਰਫ ਲੁੱਟਣ ਲਈ ਕਰ ਰਿਹਾ ਸੀ। ਗੁਰੂ ਨਾਨਕ ਮਹਾਰਾਜ ਕਹਿੰਦੇ, ਪਾਂਡਿਆ ਅੱਖਾਂ ਬੰਦ ਕਰਕੇ ਦਿਖਾ ਜਾਂ ਦੱਸ ਤੇਰਾ ਲੋਟਾ ਕਿੱਥੇ ਹੈ। ਹੁਣ ਜਦੋਂ ਅੱਖਾਂ ਬੰਦ ਕਰਦਾ, ਭੱਬੂ ਤਾਰੇ ਦਿਖਦੇ ਨੇ, ਕੱਖ ਨਹੀਂ ਦਿਸਦਾ, ਪਤਾ ਨਹੀਂ ਕਿੱਥੇ ਹੈ ਲੋਟਾ। ਹੁਣ ਕੀ ਕਵੇ ਵੀ ਕਿਹਦੇ ਕੋਲ ਆ, ਕਿੱਥੇ ਗਿਆ ਲੋਟਾ। ਤੇ ਗੁਰੂ ਪਿਆਰਿਓ, ਕਲਯੁਗ ਪਾਂਡਾ ਬਹੁਤ ਵਾਰ ਅੱਖਾਂ ਮੀਚਦਾ, ਬੰਦ ਕਰਦਾ, ਅੱਖਾਂ ਫੇਰ ਖੋਲ੍ਹਦਾ, ਬੰਦ ਕਰਦਾ। ਜਦੋਂ ਇੱਦਾਂ ਕਰਦਾ ਨਾ, ਫਿਰ ਖੜਾ ਹੋ ਜਾਂਦਾ, ਕਲਫ ਜਾਂਦਾ, ਕਹਿੰਦਾ ਤੁਸੀਂ ਮੇਰਾ ਲੋਟਾ ਦੱਸੋ ਕਿੱਥੇ ਆ, ਤੁਸੀਂ ਲੁਕੋਇਆ। ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਮਰਦਾਨਿਆ ਲਿਆ ਲੋਟਾ ਕੱਢ ਕੇ। ਫਿਰ ਝਾੜੀਆਂ ਦੇ ਵਿੱਚੋਂ ਪਿਛਲੇ ਪਾਸਿਓਂ ਭਾਈ ਮਰਦਾਨਾ ਉਸ ਮਾਇਆ ਵਾਲਾ ਲੋਟਾ ਲਿਆ ਕੇ ਕਲਯੁਗ ਪਾਂਡੇ ਅੱਗੇ ਰੱਖ ਦਿੰਦਾ। ਤੇ ਗੁਰੂ ਨਾਨਕ ਮਹਾਰਾਜ ਫਿਰ ਉੱਥੇ ਜਿੰਨੇ ਵੀ ਲੋਕ ਇਕੱਤਰ ਹੋਏ ਹੁੰਦੇ ਨੇ ਉਹਨਾਂ ਨੂੰ ਉਪਦੇਸ਼ ਦਿੰਦੇ ਨੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਗੱਲ ਸੁਣੋ ਕਿਰਤੀਓ, ਓਏ ਲੋਕੋ, ਆਹ ਵੇਖੋ, ਤੁਸੀਂ ਕਹਿੰਦੇ ਸੀ ਇਹਨਾਂ ਨੂੰ ਤਰਲੋਕੀ ਦਿਖਦੀ ਹੈ, ਕਹਿੰਦਾ ਮੈਨੂੰ ਤਿੰਨ ਲੋਕ ਦਿਖਦੇ ਨੇ। ਕਹਿੰਦੇ ਇਹਨੂੰ ਆਪਣੇ ਲੋਟੇ ਦਾ ਹੀ ਨਹੀਂ ਪਤਾ ਲੱਗਿਆ ਜਿਹੜਾ ਬਿਲਕੁਲ ਇਹਨਾਂ ਦੇ ਪਿੱਛੇ ਪਿਆ ਸੀ। ਜੇ ਇਹਨਾਂ ਨੂੰ ਲੋਟੇ ਦਾ ਨਹੀਂ ਪਤਾ ਤਾਂ ਇਹਨਾਂ ਨੂੰ ਭਵਿੱਖ ਦਾ ਕਿਵੇਂ ਪਤਾ ਹੋਏਗਾ। ਸੋ ਗੁਰੂ ਪਿਆਰਿਓ, ਉਸ ਸਮੇਂ ਲੋਕ ਸਮਝ ਗਏ, ਗੁਰੂ ਨਾਨਕ ਮਹਾਰਾਜ ਦੇ ਚਰਨਾਂ ਤੇ ਡਿੱਗ ਪਏ। ਗੁਰੂ ਨਾਨਕ ਪਾਤਸ਼ਾਹ ਜੀ, ਅੱਜ ਤੁਸੀਂ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ। ਅਸੀਂ ਤਾਂ ਆਪਣੀ ਮਿਹਨਤ ਮਜ਼ਦੂਰੀ ਵਾਲੀ ਕਮਾਈ, ਦਸਾਂ ਨੋਹਾਂ ਦੀ ਕਿਰਤ ਲੁਟਾ ਰਹੇ ਸਾਂ, ਪਰ ਤੁਸੀਂ ਸੱਚੇ ਪਾਤਸ਼ਾਹ ਜੀ ਸਾਨੂੰ ਲੁੱਟਦਿਆਂ ਨੂੰ ਬਚਾਇਆ ਹੈ। ਸੋ ਗੁਰੂ ਪਿਆਰਿਓ, ਜਿੱਥੇ ਲੋਕਾਂ ਨੂੰ ਸਮਝਾਇਆ ਗੁਰੂ ਪਾਤਸ਼ਾਹ ਜੀ ਨੇ, ਉੱਥੇ ਹੀ ਕਲਯੁਗ ਪਾਂਡੇ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਸਮਝਾਉਂਦੇ ਨੇ। ਕਹਿੰਦੇ, ਪਾਂਡਿਆ ਕਿਉਂ ਇਹਨਾਂ ਗਰੀਬਾਂ ਦਾ ਹੱਕ ਖਾਨਾ, ਕਿਉਂ ਤੂੰ ਇਹਨਾਂ ਲੋਕਾਂ ਦੀ ਕਿਰਤ ਕਮਾਈ ਖਾਨਾ ਹੈ, ਤੂੰ ਮਿਹਨਤ ਕਰ, ਮਿਹਨਤ ਕਰਕੇ ਕਮਾ ਕੇ ਖਾ। ਜਦੋਂ ਇਹ ਗੱਲ ਆਖੀ, ਕਲਯੁਗ ਪਾਂਡਾ ਵੀ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਤੇ ਢਹਿ ਪਿਆ। ਜਿੱਥੇ ਸੰਗਤਾਂ ਨੂੰ ਗੁਰੂ ਨਾਨਕ ਮਹਾਰਾਜ ਜੀ ਨੇ ਰੱਬੀ ਉਪਦੇਸ਼ ਬਖਸ਼ਿਆ, ਉੱਥੇ ਹੀ ਇਸ ਕਲਯੁਗ ਪਾਂਡੇ ਨੂੰ ਵੀ ਗੁਰੂ ਨਾਨਕ ਮਹਾਰਾਜ ਜੀ ਨੇ ਰੱਬੀ ਉਪਦੇਸ਼ ਬਖਸ਼ਿਆ। ਤੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਵੀ ਸਮਝਾਇਆ ਕਿ ਗੁਰੂ ਪਿਆਰਿਓ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਐਸੇ ਕਲਯੁਗ ਪਾਂਡੇ ਹੋਣਗੇ, ਪਰ ਤੁਸੀਂ ਆਪਣੇ ਆਪ ਨੂੰ ਬਚਾ ਕੇ ਰੱਖਣਾ, ਤੁਸੀਂ ਉਹਨਾਂ ਦੇ ਜਾਲ ਵਿੱਚ ਨਹੀਂ ਫਸਣਾ। ਪਰ ਬੜੀ ਸਾਡੇ ਲਈ ਇਹ ਦੁੱਖ ਦੀ ਗੱਲ ਹੈ ਕਿ ਅਸੀਂ ਗੁਰੂ ਨਾਨਕ ਮਹਾਰਾਜ ਜੀ ਦੀ ਇਸ ਸਾਖੀ ਨੂੰ ਵੀ ਭੁੱਲ ਗਏ, ਇਤਿਹਾਸ ਨੂੰ ਵੀ ਭੁੱਲ ਗਏ, ਸਤਿਗੁਰਾਂ ਦੇ ਦਿੱਤੇ ਹੋਏ ਉਪਦੇਸ਼ ਨੂੰ ਵੀ ਭੁੱਲ ਗਏ। ਅਸੀਂ ਦਸਾਂ ਨੋਹਾਂ ਦੀ ਕਿਰਤ, ਮਿਹਨਤ ਮਜ਼ਦੂਰੀ ਕਰਕੇ ਪੈਸੇ ਜਿਹੜੇ ਇਕੱਠੇ ਕੀਤੇ ਨੇ, ਉਹ ਸ਼ਰੇਆਮ ਲੁਟਾ ਰਹੇ ਹਾਂ। ਅਸੀਂ ਵੀ ਕਦੇ ਕਿਸੇ ਕੋਲੋਂ ਭਵਿੱਖ ਪੁੱਛਣ ਚਲੇ ਜਾਂਦੇ ਹਾਂ, ਅਸੀਂ ਵੀ ਕਦੇ ਕਿਸੇ ਕੋਲ ਮੱਥਾ ਟੇਕਣ ਚਲੇ ਜਾਂਦੇ ਹਾਂ ਵੀ ਕੋਈ ਸਾਡੇ ਭਵਿੱਖ ਬਾਰੇ ਦੱਸੇ। ਗੁਰੂ ਪਿਆਰਿਓ, ਭਵਿੱਖ ਬਾਰੇ ਜਾਣਨਾ ਹੋਰ ਗੱਲ ਹੈ, ਜਦੋਂ ਗੁਰੂ ਕੋਲੇ ਜਾਓਗੇ ਤੁਸੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਨਤਮਸਤਕ ਹੋਵੋਗੇ, ਜਿਹੋ ਜਿਹਾ ਤੁਸੀਂ ਭਵਿੱਖ ਚਾਹੁੰਦੇ ਹੋ ਤੁਹਾਡਾ ਸਤਿਗੁਰੂ ਉਹੋ ਜਿਹਾ ਭਵਿੱਖ ਬਣਾ ਦੇਣਗੇ। ਸ਼ਰਤ ਇਹ ਹੈ ਕਿ ਗੁਰੂ ਜੀ ਦੇ ਹੁਕਮ ਦੇ ਵਿੱਚ, ਗੁਰੂ ਕੇ ਭਾਣੇ ਵਿੱਚ ਸਾਨੂੰ ਚੱਲਣਾ ਪਏਗਾ। ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ। ਅਸਲੀ ਗੁਰੂ ਦਾ ਸਿੱਖ ਉਹੀ ਹੈ ਜਿਹੜਾ ਗੁਰੂ ਦੇ ਭਾਣੇ ਵਿੱਚ, ਗੁਰੂ ਦੇ ਹੁਕਮ ਵਿੱਚ ਚੱਲਦਾ। ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਉਹ ਤਾਂ ਫਿਰ ਵਿਛੜ ਕੇ ਚੋਟਾਂ ਖਾਂਦਾ, ਕਦੇ ਕਿਤੇ ਧੱਕੇ ਖਾਂਦਾ, ਕਦੇ ਕਿਤੇ ਧੱਕੇ ਖਾਂਦਾ, ਕਦੇ ਵਿਕਾਰਾਂ ਦੇ ਵਿੱਚ ਗੁਲਤਾਨ ਹੋ ਜਾਂਦਾ, ਕਦੇ ਨਸ਼ਿਆਂ ਵਿੱਚ ਗੁਲਤਾਨ ਹੋ ਜਾਂਦਾ, ਕਦੇ ਮਾੜੀ ਸੰਗਤ ਵਿੱਚ ਪੈ ਜਾਂਦਾ। ਇਸ ਕਰਕੇ ਗੁਰੂ ਪਿਆਰਿਓ, ਗੁਰੂ ਤੋਂ ਨਾ ਟੁੱਟੋ। ਸਗਲ ਦੁਆਰ ਕੋ ਛੱਡ ਕੇ ਗਹਿਓ ਤੁਹਾਰੋ ਦੁਆਰ, ਸਾਰੇ ਦੁਆਰ ਛੱਡ ਕੇ ਮੈਂ ਤਾਂ ਇਹ ਅਕਾਲ ਪੁਰਖ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤੁਹਾਡਾ ਦਰਬਾਰ ਫੜਿਆ ਹੈ, ਤੁਹਾਡੇ ਦੁਆਰ ਤੇ ਆ ਗਿਆ ਹਾਂ। ਸਗਲ ਦੁਆਰ ਕੋ ਛੱਡ ਕੇ, ਸਭ ਛੱਡ ਦਿੱਤੇ। ਗਹਿਓ ਤੁਹਾਰੋ ਦੁਆਰ, ਗਹਿਓ ਦਾ ਮਤਲਬ ਪਕੜਿਆ, ਫੜਿਆ। ਬਾਹਾਂ ਗਏ ਕੀ ਲਾਜ ਰੱਖ ਅਸ ਗੋਬਿੰਦ ਦਾਸ ਤੁਹਾਰ, ਮੇਰੀ ਬਾਂਹ ਫੜ ਲਾ ਤੇ ਮੇਰੀ ਇੱਜ਼ਤ ਰੱਖ, ਮੇਰੇ ਤੇ ਮਿਹਰ ਕਰ, ਮਿਹਰ ਦਾ ਮੀਂਹ ਵਰਸਾ। ਸੋ ਇਹ ਅਰਦਾਸ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜ ਕੇ ਅਸੀਂ ਵੀ ਆਪਣਾ ਜੀਵਨ ਬਦਲੀਏ, ਅਸੀਂ ਵੀ ਕਿਰਤ ਕਮਾਈ, ਮਿਹਨਤ ਮਜ਼ਦੂਰੀ ਕਰਕੇ ਅਸੀਂ ਵੀ ਸਤਿਗੁਰ ਦੇ ਲੜ ਲਾ ਕੇ ਸੋਹਣਾ ਤੇ ਵਧੀਆ ਜੀਵਨ ਬਤੀਤ ਕਰਕੇ ਜਾਈਏ। ਇੰਨੀਆਂ ਬੇਨਤੀਆਂ ਪ੍ਰਵਾਨ। Gurbani And History Channel ਨੂੰ ਜਰੂਰ ਸਬਸਕ੍ਰਾਈਬ ਕਰੋ। ਹਰ ਰੋਜ਼ ਤੁਹਾਡੇ ਨਾਲ ਇਸ ਚੈਨਲ ਦੇ ਉੱਤੇ ਸਾਖੀ ਸਾਂਝੀ ਕੀਤੀ ਜਾਂਦੀ ਹੈ, ਗੁਰੂ ਪਾਤਸ਼ਾਹ ਜੀ ਦਾ ਇਤਿਹਾਸ ਤੇ ਬਾਣੀ ਦੇ ਵਿਚਾਰ ਸਾਂਝੀ ਕੀਤੀ ਜਾਂਦੀ ਹੈ। ਗੁਰੂ ਪਿਆਰਿਓ, ਆਓ ਇਸ ਚੈਨਲ ਨਾਲ ਜੁੜ ਕੇ ਪ੍ਰਚਾਰ ਦਾ ਹਿੱਸਾ ਬਣੀਏ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆਪਣੇ ਵੀ ਵਿਚਾਰ ਦੇ ਸਕਦੇ ਹੋ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।